Bibi Harjinder kaur ਦੇ ਚੈਨਲ 'ਚ ਸਵਾਗਤ ਆ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਬੇਸਣ ਦੇ ਲੱਡੂ ਜੀ। ਲਵਾਂਗੇ ਘਿਓ। ਵੱਡਾ ਚਮਚ ਘਿਓ ਦਾ ਪਾ ਲਿਆ ਜੀ। ਇਹਨੂੰ ਹਿਲਾਵਾਂਗੇ ਮਾੜਾ ਜਿਹਾ। ਘਿਓ ਪਿਘਲ ਗਿਆ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬੇਸਣ। ਇੱਕ ਕੌਲੀ ਬੇਸਣ ਦੀ ਪਾ ਲਈ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਕੇ ਇਹਨੂੰ ਲਾਲ ਕਰ ਲਵਾਂਗੇ। ਇੱਕ ਚਮਚ ਘਿਓ ਦਾ ਹੋਰ ਪਾ ਲਾਂਗੇ, ਜਿੰਨਾ ਚਿਰ ਇਹ ਵਧੀਆ ਐਨ ਭੁੱਜਿਆ ਨਹੀਂ ਜਾਂਦਾ। ਜਦ ਤੱਕ ਭੁੰਨਾਂਗੇ, ਜਦ ਤੱਕ ਇਹ ਘਿਓ ਨਹੀਂ ਛੱਡ ਦਿੰਦਾ, ਬੇਸਣ ਘਿਓ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਇਹਨੂੰ। ਬੇਸਣ ਨੇ ਘਿਓ ਛੱਡ ਦਿੱਤਾ। ਲਵਾਵਾਂਗੇ ਥੋੜ੍ਹਾ ਜਿਹਾ ਹੋਰ, ਵਿੱਚ ਪਾਵਾਂਗੇ ਇਹਦੇ ਹੁਣ ਇਲਾਇਚੀ ਪਾਊਡਰ ਪਾ ਲਿਆ। ਥੋੜ੍ਹਾ ਜਿਹਾ ਸੇਕ ਲਵਾ ਕੇ ਇਹਨੂੰ, ਤਿਆਰ ਹੋ ਗਿਆ ਥੋੜ੍ਹਾ ਜਿਹਾ, ਐਨ ਬਣ ਕੇ ਤਿਆਰ ਹੋ ਗਿਆ ਬਿਲਕੁਲ। ਕਰ ਦਵਾਂਗੇ ਹੁਣ ਬੰਦ। ਥੋੜ੍ਹੀ ਦੇਰ ਇਹਨੂੰ ਠੰਡਾ ਹੋਣ ਦਵਾਂਗੇ, ਫਿਰ ਇਹ 'ਚ ਪਾਵਾਂਗੇ ਬੂਰਾ। ਬੇਸਣ ਠੰਡਾ ਹੋ ਗਿਆ, ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਅੱਧੀ ਕੌਲੀ ਬੂਰੇ ਦੀ। ਇਹਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ ਵਿੱਚ। ਚੰਗੀ ਤਰ੍ਹਾਂ ਰਲਾ ਕੇ ਇਹਨੂੰ ਇੱਕ ਜਾਨ ਕਰ ਦਵਾਂਗੇ ਚੰਗੀ ਤਰ੍ਹਾਂ। ਆਪਣੇ ਬੂਰਾ 'ਚ ਚੰਗੀ ਤਰ੍ਹਾਂ ਰਲਾ ਲਿਆ, ਬੂਰਾ ਚੰਗੀ ਤਰ੍ਹਾਂ ਰਲ ਗਿਆ ਜੀ ਵਿੱਚ। ਹੁਣ ਇਹਨਾਂ ਦੇ ਆਪਾਂ ਵੱਟ ਕੇ ਲੱਡੂ ਬਣਾ ਲਵਾਂਗੇ, ਠੀਕ ਹੈ। ਇਹ ਤਿਆਰ ਹੋ ਗਏ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।